ਹਾਂ ਮੈਂ ਮਰੀਕ ਸਿੰਘ ਵਾਸੀ ਬਾਇਪੁਰ ਦਾ ਰਹਿਣ ਵਾਲਾ ਕਿਉਂਕਿ ਪਰਿਵਾਰ ਚ ਸਭ ਤੋਂ ਵੱਡਾ ਮੈਂ ਆ ਤੇ ਮੇਰ ਤੋਂ ਸਭ ਤੋਂ ਛੋਟਾ ਏ ਬਲਦੇਵ ਸਿੰਘ ਮੇਰਾ ਬ੍ਰਦਰ ਹੀ ਜੋ ਕਿ ਵਿਦੇਸ਼ ਗਏ ਤੇ ਵਿਦੇਸ਼ ਜਾਣ ਤੇ ਰਸਤੇ ਚ ਇਹਨਾਂ ਨੂੰ ਪ੍ਰੋਬਲਮ ਆ ਟੈਗਰੀ ਆ ਗਈ ਦੋ ਇਹਨਾਂ ਦੇ ਬੇਟੇ ਆ ਇੱਕ ਜੋਗਨ ਆ ਤੇ ਇੱਕ ਭਲੀ ਆ ਕਿੰਨੀ ਉਮਰ ਉਹਨਾਂ ਦੀ ਉਹਨਾਂ ਦੀ ਉਮਰ ਇੱਕ ਦੀ ਤੇ ਹੈਗੀ ਆ ਕੋਈ 16 ਸਾਲ ਇੱਕ ਦੀ 14 ਸਾਲ ਆ ਅੱਜ ਸਾਰੇ ਪਿੰਡ ਨੇ ਸ਼ੋਭਵਜੋ ਤੇ ਬਾਕੀ ਸਾਰੇ ਇਲਾਕੇ ਦੇ ਸਾਥੀਆਂ ਨੇ ਸਾਥ ਦਿੱਤਾ ਅੱਜ ਜਿਹੜਾ ਉਹਨਾਂ ਦਾ ਅੰਤਿਮ ਸਸਕਾਰ ਆਪਣੀ ਹੱਥੀਂ ਉਹਨਾਂ ਦਾ ਕੀਤਾ ਗਿਆ ਪਿੰਡ ਬਾਜਪੁਰ ਹਾਂਜੀ ਅੱਜ ਅਸੀਂ ਬਾਜਪੁਰ ਦੇ ਸ਼ੁਸ਼ੰਕਾ ਘਟੜਿਆ ਅਮਰੀਕ ਸਿੰਘ ਜੀ ਬਾਜਪੁਰ ਵਾਲੇ ਇਹਨਾਂ ਦੇ ਛੋਟੇ ਬ੍ਰਦਰ ਇਥੋਂ ਘਰੋਂ ਫੋਰਨ ਕੰਟਰੀ ਨਿਕਲੇ ਸੀ ਕੰਟਰੀਆਂ ਤੋਂ ਹੁੰਦੇ ਹੁੰਦੇ ਸਪੇਨ ਤੋਂ ਹੁੰਦੇ ਹੋਏ ਇੰਗਲੈਂਡ ਜਾਣਾ ਚਾਹੁੰਦੇ ਸੀ ਪਰ ਖਦਾਨ ਕਾਪਾ ਉਹਨਾਂ ਨਾਲ ਇਹੋ ਜਿਹੀ ਐਪਨ ਹੋ ਗਈ ਉਹਨਾਂ ਨੂੰ ਹਾਰਟ ਅਟੈਕ ਆ ਗਿਆ ਇੱਕ ਸਾਲ ਤੇ 6 ਦਿਨ ਹੋ ਗਿਆ ਉਹਨਾਂ ਦੀ ਬਾਡੀ ਡੈੱਡ ਬਾਡੀ ਉੱਥੇ ਪਈ ਸੀ ਲੋਕਾਂ ਦੀ ਐਫਰਟ ਨਾਲ ਕਰਦੇ ਸਾਰੀ ਐਫਰਟਸ ਨਾਲ ਅਮਰੀਕ ਸਿੰਘ ਦੀ ਕੋਸ਼ਿਸ਼ ਨਾਲ ਇਹ ਸਾਰੀ ਪਾਰਟੀ ਅਜ ਤੱਕ ਇੱਥੇ ਆਈ ਹੈ ਤੇ ਅੱਜ ਸੰਸਕਾਰ ਦੇ ਸਮੇ ਸਾਰੇ ਲੋਕ ਇਕੱਠੇ ਹੋਏ ਆ ਬੜੇ ਕੰਮ ਗੀਨ ਸਮਾਵਾ ਇਹਨਾਂ ਦੇ ਪਰਿਵਾਰ ਨੂੰ ਤਰਵਾਸ ਦੇਣ ਦੀ ਅਈ ਸਾਰੇ ਸਮੂਹ ਮਿੱਤਰ ਦੋਸਤ ਇਲਾਕੇ ਦੇ ਲੋਕ ਸਾਰੇ ਇਕੱਠੇ ਹੋਏ ਹੋ। ਮਨਪੇਹਾਂ ਮੇਰਾ ਨਾਮ ਬੰਟੀ ਹੈ ਜੀ ਬੰਦ ਬਾਜਪੁਰ ਕਲੋਨੀ ਅਲੀਵਾਲ ਦੇ ਰਹਿਣ ਵਾਲੇ। ਕੀ ਘਟਨਾ ਹੋਈ? ਘਟਨਾ ਤਕਰੀਬਨ ਪਿਛਲੇ ਸਾਲ ਦੀਵਾਲੀ ਤੋਂ ਪਹਿਲਾਂ ਦੀਵਾਲੀ ਤੋਂ 4-5 ਦਿਨ ਪਹਿਲਾਂ ਇਹ ਫਰਾਂਸ ਸੀ ਫਰਾਂਸ ਤੋਂ ਇੰਗਲੈਂਡ ਦੇ ਲਈ ਰਵਾਨਾ ਹੋਣਾ ਸੀ ਤੇ ਉਦੋਂ ਫਿਰ ਇਨ ਆਹ ਰਸਤੇ ਦੇ ਵਿੱਚ ਹਾਰਟ ਅਟੈਕ ਨਾਲ ਡੈਥ ਹੋ ਗਈ ਤੇ ਇਸ ਤਰੀਕੇ ਨਾਲ ਉਹ ਦੱਸਦੇ ਕਿਉਂਕਿ ਮੌਕੇ ਦੇ ਦੇ ਜਿਹੜੇ ਵੀਰ ਨਾਲ ਹੀ ਉਹਨਾਂ ਜੋ ਦੱਸਦੇ ਉਹ ਸੁਮਾਵੇਕ ਤੇ ਇਹ ਹੈ ਕਿ ਹਾਰਟ ਅਟੈਕ ਦੀ ਪ੍ਰੋਬਲਮ ਕਰਕੇ ਰਸਤੇ ਦੇ ਵਿੱਚ ਹੀ ਡੈਥ ਹੋ ਗਈ ਤੇ ਉਸ ਤੋਂ ਬਾਅਦ तकरीबन ਹੁਣ ਤੱਕ 1 ਸਾਲ ਤੇ 7-8 ਦਿਨ ਹੋ ਗਏ ਆ ਖੋਜ ਜਾ ਕੇ ਚਲੋ ਬੜਾ ਸੰਘਰਸ਼ ਕੀਤਾ ਪਰਿਵਾਰ ਨੇ ਕੁਝ ਹੋਰ ਸੱਜਣ ਬਾਹਰ ਜਿਹੜੇ ਬੈਠੇ ਇੱਕ ਕਪਾਲ ਸਿੰਘ ਭੱਟੀ ਨਾਂ ਦੇ ਸਾਕਸ਼ ਨੇ ਉਹਨਾਂ ਨੇ ਬੜੀ ਮੱਤ ਕੀਤੀ ਸਾਡੀ ਫਿਰ ਬਾਪੂ ਪਾਲਾ ਨੇ ਇੰਗਲੈਂਡ ਤੋਂ ਉਹਨਾਂ ਨੇ ਬਹੁਤ ਸਾਡੀ ਹੈਲਪ ਕੀਤੀ ਤੇ ਲੋਅਰ ਸੁਦਾਗਰ ਚੰਦ ਸਾਹਿਲ ਲੁਧਿਆਣੇ ਤੋਂ ਉਹਨੇ ਸਿਆਣੀ ਉਮਰ ਦੇ ਇੰਟਰਨੈਸ਼ਨਲ ਲੋਅਰ ਆ ਉਹਨਾਂ ਨੇ ਕਾਫੀ ਸਾਡੀ ਮੱਤ ਕੀਤੀ ਇਸ ਮਾੜੀ ਬੋਡੀ ਡੈਡ ਬੋਡੀ ਦਾ ਚਾਹੀ ਹੁਣਾਂ ਦੀ ਇੰਡੀਆ ਤੱਕ ਲਿਆਂਦੇ ਵਿੱਚ ਅੱਜ ਚਲੋ ਇਹ ਆ ਗਏ ਸਭ ਕੁਝਾਨੂੰ ਮਿਲ ਗਿਆ ਮਾਨੂੰ ਤਸੱਲੀ ਹੋ ਗਈ ਨਹੀਂ ਤੇ ਸਾਰੀ ਉਮਰ ਦੀ ਤਾਂ ਗਰਹਿਣੀ ਕਿਾਰੇ ਵੀਰ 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 ਜੀ ਦਾ ਜਾਗਦਾ ਜਾਂ ਕਿਦਾਂ ਕਿਉਂਕਿ ਕਿ ਸੰਪਰਕ ਤੇ ਉਦੋਂ ਟੁੱਟ ਗਏ ਸੀ ਪਰ ਜਿਹੜੇ ਨਾਲ ਮੁੰਡੇ ਹੈਗੇ ਉਹਨਾਂ ਦੇ ਥਰੂ ਪਤਾ ਲੱਗਾ ਯਾ ਘਟਨਾ ਵਾਪਰ ਗਈ ਆ ਉਦੋਂ ਯਕੀਨ ਤੇ ਨਹੀਂ ਆਉਂਦਾ ਪਰ ਪੁਲਿਸ ਨਾਲ ਜਦੋਂ ਗੱਲਬਾਤ ਹੋਈ ਈਮੇਲ ਦੇ ਜਰੀਏ ਫਿਰ ਕੋਈ ਸਿੱਥੇ ਲਾਇਰ ਵਕੀਲ ਕਰਕੇ ਭੇਜਿਆ ਉੱਥੇ ਇੰਡੀਆ ਤੋਂ ਫਿਰ ਸਾਨੂੰ ਜਾ ਕੇ ਮਨ ਨੂੰ ਤਸੱਲੀ ਮਿਲੀ ਕਿ ਨਹੀਂ ਸਾਡਾ ਜੀ ਹੁਣ ਦੁਨੀਆ 'ਚ ਨਹੀਂ ਰਿਹਾ ਉਸ ਤੋਂ ਬਾਅਦ ਫਿਰ ਰਾਜ ਰਾਜ ਸਾਹਿਬ ਨੇ ਮੌਕੇ ਦੇ ਪਾਸਪੋਰਟ ਨਾਲ ਕੋਲ ਹੋਣ ਕਰਕੇ ਜੱਸ ਸਾਹਿਬ ਨੇ ਅਨਡੈਂਟੀਫਾਈ ਕਰਤਾ ਸੀ ਅਨਡੈਂਟੀਫਾਈ ਤੋਂ ਬਾਅਦ ਇਥੋਂ ਡੀਐਨਏ ਸੈਂਪਲ ਭੇਜੇ ਸਭ ਕੁਝ ਭੇਜਿਆ ਪੇਪਰ ਵਰਕ ਜੋ ਵੀ ਹੈ ਡਾਕੂਮੈਂਟਰੀ ਕਰਦੇ ਆ ਸਾਰੇ ਉਸ ਪ੍ਰੋਸੈਸ ਰਾਹੀਂ ਲੰਘ ਕੇ ਹੁਣ ਤੱਕ ਨੂੰ ਇੱਕ ਸਾਲ ਤੇ 7-8 ਦਿਨ ਬਾਅਦ ਬੋਡੀ ਮਿਲੀ ਆ ਤੇ ਅੱਜ ਆਪਣੇ ਹੱਥੀ ਸਾਰੇ ਜੋ ਦੁਨੀਆ ਦੇ ਕਾਰੋਬਾਰ ਬਣਦੇ ਉਹ ਅੱਜ ਆਪਣੇ ਹੱਥੀ ਕਰਕੇ ਤੇ ਦੁਨੀਆ ਦਰਵਾਣਾ ਕੀਤਾ ਜੀ ਜਿਹਦੇ ਨਾਲ ਟ੍ਰੈਵਲ ਜੈਂਟਾ ਆਨ ਲੋਕਾਂ ਨੂੰ ਜਿਹੜਾ ਘੋੜਾ ਕਰਕੇ ਜਾਈਏ ਜਿੱਦੀ ਬ੍ਰਾਈਟ ਆ ਜਾਏਗੀ ਇਸ ਤਰ੍ਹਾਂ ਦਾ ਕੁਝ ਹੋਇਆ ਨਹੀਂ ਇਸ ਤਰ੍ਹਾਂ ਦਾ ਨਹੀਂ ਕੁਝ ਵੀ ਇੱਥੋਂ ਹੀ ਇਟਲੀ ਗਏ ਹੀ ਇਟਲੀ ਤੋਂ ਫਿਰ ਸਪੇਨ ਗਏ ਸਪੇਨ ਕੰਮ ਕਰਦੇ ਹੀ ਉਤੋਂ ਫਿਰ ਤਿੰਨ ਚਾਰ ਜਣੇ ਮੁੰਡੇ ਯਾਰ ਦੋਸਤ ਹੈਗੇ ਇਕੱਠਿਆਂ ਦੀ ਸਲਾਹ ਬਣ ਗਈ ਕਿ ਚਲੋ ਆਪਾਂ ਤਾਂ ਇੰਗਲੈਂਡ ਨੂੰ ਚੱਲਦੇ ਆ ਆਪਣੇ ਤੌਰ ਤੇ ਸਭ ਕੁਝ ਕਰਦੇ ਹੀ ਜਿਹੜੇ ਵੀ ਗਏ ਸਾਰੇ ਇਟਲੀ 7-8 ਮਹੀਨੇ ਰਹੇ ਆ ਇਟਲੀ ਫਿਰ ਉਹਨਾਂ ਦਾ ਉਥੇ ਪੇਪਰ-ਪੂਪਰ ਨਹੀਂ ਮਿਲੇ ਉਹਦੇ ਕਰਕੇ ਫਿਰ ਸਪੇਨ ਚਲ ਗਏ ਸਪੇਨ ਪੇਪਰ ਲੱਗੇ ਹੀ ਪੁਰਤਗਾਲ ਵੀ ਪੇਪਰ ਲੱਗੇ ਹੀ ਪਰ ਇਹਨਾਂ ਦੀ ਜੋ ਉਦੋਂ ਮੌਕੇ ਦੇ ਤਿੰਨ-ਚਾਰ ਜਣੇ ਹੈਗੇ ਵੀਰ ਸਾਰਿਆਂ ਨੇ ਸਲਾਹ ਬਣੀ ਉਸ ਮੁਤਾਬਕ ਵੀਰ ਇੱਕ ਗਾਹ ਨੂੰ ਪਾਇਰ ਪੁੱਟ ਲਏ ਤੇ ਰਸਤੇ ਜੇ ਘੜਨਾ ਵਾਪਰ ਗਏ